Guru Nanak Jahaz the journey of Komagata Maru. Tarsem Jassar ਨੇ ਇਸ ਫਿਲਮ ਲਈ ਆਪਣੀ ਲੁੱਕ ਨਾਲ ਸਭ ਨੂੰ ਹੈਰਾਨ ਕਰ ਦਿੱਤਾ। Tarsem Jassar ਦੀ ਇਹ ਫਿਲਮ ਉਹਨਾਂ ਲਈ ਇੱਕ ਤਪੱਸਿਆ ਤੋਂ ਘੱਟ ਨਹੀਂ, ਕਿਉਂਕਿ ਇਹ ਫਿਲਮ ਮਸਤਾਨੇ ਤੋਂ ਬਾਅਦ ਉਹਨਾਂ ਨੇ ਆਪਣੀ ਲੁੱਕ ਤੇ ਕੰਮ ਕੀਤਾ, ਦਾੜ੍ਹੀ ਵਧਾਈ ਤੇ ਬਹੁਤ ਸਾਰੀਆਂ ਫਿਲਮਾਂ ਤੇ ਗਾਣਿਆਂ ਨੂੰ ਠੁਕਰਾਉਂਦੇ ਹੋਏ ਇਸ ਫਿਲਮ ਤੇ ਫੋਕਸ ਕੀਤਾ। ਦੱਸ ਦਈਏ ਕਿ ਇਹ ਫਿਲਮ ਸੱਚੀ ਤੇ ਦੁਖਦਾਈ ਘਟਨਾ ਤੇ ਆਧਾਰਿਤ ਹੈ। ਚਾਰ ਅਪ੍ਰੈਲ ਉੱਨੀ ਸੌ ਚੌਦਾਂ ਨੂੰ ਕਾਮਾਗਾਟਾ ਮਾਰੂ ਬ੍ਰਿਟਿਸ਼ ਭਾਰਤ ਦੇ ਪੰਜਾਬ ਸੂਬੇ ਤੋਂ ਤਿੰਨ ਸੌ ਛਿਹੱਤਰ ਯਾਤਰੀਆਂ ਨੂੰ ਲੈ ਕੇ ਕੈਨੇਡਾ ਲਈ ਰਵਾਨਾ ਹੋਇਆ ਸੀ। ਯਾਤਰੀਆਂ ਵਿੱਚ ਤਿੰਨ ਸੌ ਸੈਂਤੀ ਸਿੱਖ, ਸਤਾਈ ਮੁਸਲਮਾਨ ਤੇ ਬਾਰਾਂ ਹਿੰਦੂ, ਸਾਰੇ ਪੰਜਾਬੀ ਅਤੇ ਬ੍ਰਿਟਿਸ਼ ਲੋਕ ਸਨ। ਇਹਨਾਂ ਤਿੰਨ ਸੌ ਛਿਹੱਤਰ ਮੁਸਾਫਰਾਂ ਵਿੱਚੋਂ ਸਿਰਫ ਚੌਵੀ ਯਾਤਰੀਆਂ ਨੂੰ ਹੀ ਕੈਨੇਡਾ ਵਿੱਚ ਦਾਖਲ ਕੀਤਾ ਗਿਆ, ਪਰ ਬਾਕੀ ਤਿੰਨ ਸੌ ਬਵੰਜਾ ਨੂੰ ਕੈਨੇਡਾ ਵਿੱਚ ਉਤਰਨ ਦੀ ਇਜਾਜ਼ਤ ਹੀ ਨਹੀਂ ਦਿੱਤੀ ਗਈ ਅਤੇ ਜਹਾਜ਼ ਨੂੰ ਕਲਕੱਤਾ ਨੇੜੇ ਬਜਬਜ ਵਿਖੇ ਵਾਪਸ ਜਾਣ ਲਈ ਮਜਬੂਰ ਕਰ ਦਿੱਤਾ ਗਿਆ। ਉੱਥੇ ਭਾਰਤੀ ਇੰਪੀਰੀਅਲ ਪੁਲਿਸ ਨੇ ਸਮੂਹ ਆਗੂਆਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ, ਦੰਗਾ ਹੋਇਆ ਤੇ ਪੁਲਿਸ ਵੱਲੋਂ ਉਹਨਾਂ ਤੇ ਧੜਾਧੜ ਗੋਲੀਬਾਰੀ ਕੀਤੀ ਗਈ। ਜ਼ਿਕਰਯੋਗ ਹੈ ਕਿ ਇਸ ਦੁਖਦਾਈ ਘਟਨਾ ਤੇ ਅਠਾਰਾਂ ਮਈ ਦੋ ਹਜ਼ਾਰ ਸੋਲਾਂ ਨੂੰ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਮਾਫੀ ਵੀ ਮੰਗੀ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਕਾਮਾਗਾਟਾ ਮਾਰੂ ਕਾਂਡ ਕੈਨੇਡਾ ਦੀ ਅਤੀਤ ਤੇ ਦਾਗ ਹੈ। ਅਸੀਂ ਆਪਣੇ ਅਤੀਤ ਦੀਆਂ ਗਲਤੀਆਂ ਤੋਂ ਸਿੱਖਦੇ ਹਾਂ ਤੇ ਸਿੱਖਦੇ ਰਹਾਂਗੇ। ਸਾਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਉਹਨਾਂ ਨੂੰ ਕਦੀ ਵੀ ਨਾ ਦੁਹਰਾਇਆ ਜਾਵੇ। ਜੱਸੜ ਨੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ 'ਚ ਉਹਨਾਂ ਨੇ ਲਿਖਿਆ ਹੈ ਕਿ ਮਸਤਾਨੇ ਤੋਂ ਬਾਅਦ ਆਉਣ ਵਾਲੀ ਇਹ ਫਿਲਮ ਨੈਕਸਟ ਈਅਰ ਰਿਲੀਜ਼ ਹੋਵੇਗੀ। ਉਹਨਾਂ ਦਾ ਕਹਿਣਾ ਹੈ ਕਿ ਮੇਰਾ ਵੀ ਦਿਲ ਕਰਦਾ ਹੈ ਕਿ ਮੈਂ ਵੀ ਸਾਲ ਦੇ ਵਿੱਚ ਦੋ ਤਿੰਨ ਫਿਲਮਾਂ ਕਰਾਂ, ਪਰ ਇੱਕ ਹੀ ਫਿਲਮ ਤੇ ਪੂਰੀ ਮਿਹਨਤ ਕਰਦਾ ਤੇ ਉਸ ਲੁੱਕ ਕਾਰਨ ਕੋਈ ਹੋਰ ਮਿਊਜ਼ਿਕ ਵੀਡੀਓ ਤੱਕ ਨਹੀਂ ਕਰ ਪਾਇਆ। ਜੱਸੜ ਕਹਿੰਦੇ ਨੇ ਕਿ ਬੜਾ ਔਖਾ ਸਫ਼ਰ ਹੁੰਦਾ ਹੈ, ਸਬਰ ਵਾਲਾ, ਤੇ ਸਾਲਾਂ ਬਾਅਦ ਆਉਂਦੀਆਂ ਨੇ ਅਜਿਹੀਆਂ ਫਿਲਮਾਂ ਤੇ ਮਾਣ ਵੀ ਹੁੰਦਾ ਹੈ ਕਿ ਮਹਾਰਾਜ ਨੇ ਕਿਰਤ ਹਿੱਸੇ ਪਾਈ ਹੈ। ਫਿਲਮ ਦੀ ਲੁੱਕ Tarsem Jassar ਨੇ ਰਿਵੀਲ ਕਰ ਦਿੱਤੀ ਹੈ, ਜਿਸ ਵਿੱਚ ਵੇਖਿਆ ਜਾ ਸਕਦਾ ਹੈ ਕਿ ਉਹਨਾਂ ਦੀ ਲੁੱਕ ਦੇ ਵਿੱਚ ਹੂਬਹੂ ਮੇਵਾ ਸਿੰਘ ਲੋਪੋਕੇ ਨਜ਼ਰ ਆ ਰਹੇ ਨੇ। ਜੱਸੜ ਕਹਿੰਦੇ ਨੇ ਕਿ ਉਹਨਾਂ ਨੂੰ ਚੰਗਾ ਲੱਗਦਾ ਹੈ ਕਿ ਉਹ ਹਿਸਟਰੀ ਤੇ ਕੰਮ ਕਰ ਰਹੇ ਨੇ। ਇਸ ਦੇ ਨਾਲ ਹੀ ਦੱਸ ਦਈਏ ਕਿ ਦੋ ਹਜ਼ਾਰ ਤੇਈ ਦੇ ਵਿੱਚ ਮਸਤਾਨੇ ਫਿਲਮ ਨਾਲ ਵੀ ਜੱਸੜ ਨੇ ਲੋਕਾਂ ਦੇ ਦਿਲਾਂ ਵਿੱਚ ਇੱਕ ਖਾਸ ਜਗ੍ਹਾ ਬਣਾਈ ਸੀ। ਤੇ ਜੇਕਰ ਆਪਾਂ Tarsem Jassar ਦੇ ਸ਼ੁਰੂਆਤੀ ਕਰੀਅਰ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਇੱਕ ਗੀਤਕਾਰ ਵਜੋਂ ਕੀਤੀ ਸੀ। ਦੋ ਹਜ਼ਾਰ ਬਾਰਾਂ ਵਿੱਚ ਐਲਬਮ ਵੇਹਲੀ ਜਨਤਾ ਲਈ ਗੀਤ ਲਿਖੇ। ਬਾਅਦ ਵਿੱਚ ਉਹਨਾਂ ਨੇ ਇੱਕ ਗਾਇਕ ਵਜੋਂ ਆਪਣਾ ਗੀਤ ਅਟਵਾੜੀ ਰਿਕਾਰਡ ਕੀਤਾ ਸੀ। ਤਰਸੇਮ ਨੇ ਦੋ ਹਜ਼ਾਰ ਸੋਲਾਂ ਵਿੱਚ ਰਿਲੀਜ਼ ਹੋਏ ਗੀਤ ਗਲਵੱਕੜੀ ਨਾਲ ਆਪਣੀ ਇੱਕ ਵੱਖਰੀ ਪਛਾਣ ਬਣਾ ਲਈ ਸੀ। ਦੋ ਹਜ਼ਾਰ ਸਤਾਰਾਂ ਵਿੱਚ ਅਦਾਕਾਰ ਨੇ ਰੱਬ ਦਾ ਰੇਡੀਓ ਫਿਲਮ ਨਾਲ ਅਦਾਕਾਰੀ ਵਿੱਚ ਆਪਣਾ ਸਿੱਕਾ ਜਮਾਇਆ ਤੇ ਆਪਣੇ ਡੈਬਿਊ ਲਈ ਫਿਲਮਫੇਅਰ ਅਵਾਰਡ ਵੀ ਹਾਸਲ ਕੀਤਾ। ਜੱਸੜ ਨੇ ਉਸ ਤੋਂ ਬਾਅਦ ਕਈ ਫਿਲਮਾਂ ਦੇ ਵਿੱਚ ਬੈਕ ਟੂ ਬੈਕ ਕੰਮ ਕੀਤਾ। ਰੱਬ ਦਾ ਰੇਡੀਓ ਇੱਕ, ਦੋ ਤੇ ਤਿੰਨ ਪਾਰਟਸ ਵੀ ਬਣੇ ਤੇ ਇਸ ਦੇ ਨਾਲ ਹੀ ਮਾਂ ਦਾ ਲਾਡਲਾ, ਖਾਓ ਪੀਓ ਐਸ਼ ਕਰੋ ਵਰਗੀਆਂ ਫਿਲਮਾਂ ਨਾਲ ਖੂਬ ਐਂਟਰਟੇਨ ਵੀ ਕੀਤਾ। ਸਿੱਖ ਇਤਿਹਾਸ ਤੇ ਬਣੀ ਫਿਲਮ ਮਸਤਾਨੇ ਦੇ ਵਿੱਚ ਉਹਨਾਂ ਨੇ ਖੂਬ ਨਾਮਣਾ ਖੱਟਿਆ ਤੇ ਹੁਣ ਜੱਸੜ ਫੈਨਸ ਲਈ ਗੁਰੂ ਨਾਨਕ ਜਹਾਜ਼ ਦੀ ਜਰਨੀ ਆਫ ਕਾਮਾਗਾਟਾ ਮਾਰੂ ਲੈ ਕੇ ਆ ਰਹੇ ਨੇ।
ਤੇ ਇਸ ਫਿਲਮ ਦੇ ਜ਼ਰੀਏ ਸਿੱਖ ਇਤਿਹਾਸ ਨੂੰ ਦੁਬਾਰਾ ਤੋਂ ਫਰੋਲਿਆ ਜਾਵੇਗਾ।